ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮਨੀਪੁਰ ਸੜਦੇ ਨੂੰ 10 ਮਹੀਨਿਆਂ ਤੋਂ ਉੱਪਰ ਹੋ ਗਏ ਹੈ ਤੇ ਆਹ ਨਵੇਂ ਸਾਲ ਦੇ ਚੜ੍ਹਨ ਤੋਂ ਥੋੜ੍ਹਾ ਪਹਿਲਾਂ ਉੱਥੋਂ ਦੇ ਮੁੱਖ ਮੰਤਰੀ ਐਨ ਬਿਰੇਨ ਸਿੰਘ ਨੇ ਮਾਫੀ ਮੰਗੀ ਹੈ। ਬਹੁਤ ਸਾਰੇ ਲੋਕ ਉਸ ਮਾਫੀ ਨੂੰ ਬੜਾ ਵੱਡੀ ਗੱਲ ਸਮਝ ਰਹੇ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਉਹਨਾਂ ਨੇ ਮਾਫੀ ਕਿਸ ਗੱਲ ਲਈ ਮੰਗੀ ਹੈ? ਕੀ ਉਹਨਾਂ ਨੇ ਮਾਫੀ ਇਸ ਗੱਲ ਲਈ ਮੰਗੀ ਹੈ ਕਿ ਜਿਹੜੇ ਲੋਕਾਂ ਨੇ ਸਰਕਾਰੀ ਹਥਿਆਰ ਲੁੱਟ ਕੇ ਉੱਥੇ ਲੋਕ ਇੰਨਾ ਜ਼ਿਆਦਾ ਹੱਲਾ ਮਚਾਇਆ ਤੇ ਉਹਨਾਂ ਨੂੰ ਉਹਨੇ ਸ਼ਹਿ ਦਿੱਤੀ ਸੀ, ਉਹਦੀਆਂ ਰਿਪੋਰਟਾਂ ਵੀ ਛਪਦੀਆਂ ਰਹੀਆਂ, ਕੀ ਉਹ ਸ਼ਹਿ ਦੇਣ ਲਈ ਮਾਫੀ ਮੰਗ ਰਹੇ ਹੈ? ਜਾਂ ਕੀ ਉਹ ਇਸ ਗੱਲ ਲਈ ਮਾਫੀ ਮੰਗ ਰਹੇ ਹੈ ਕਿ ਮੈਂ ਇਹਨੂੰ ਕੰਟਰੋਲ ਨਹੀਂ ਕੀਤਾ? ਕਿ ਜਿਹੜੇ ਬਹੁਤ ਸਾਰੇ ਲੋਕਾਂ ਨੇ, ਵਿਰੋਧੀ ਪਾਰਟੀਆਂ ਨੇ ਵੀ, ਇੱਥੋਂ ਤੱਕ ਕਿ ਜਿਹੜਾ ਉੱਤਰੀ ਪੂਰਬੀ ਭਾਗ ਹੈ ਉੱਥੋਂ ਦੇ ਬੀਜੇਪੀ ਦੇ ਦੂਜੇ ਸੂਬਿਆਂ ਦੇ ਆਗੂਆਂ ਨੇ ਵੀ ਕਿਹਾ ਕਿ ਐਨ ਬਿਰੇਨ ਸਿੰਘ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕੀ ਉਹ ਅਸਤੀਫਾ ਨਾ ਦੇਣ ਲਈ ਮਾਫੀ ਮੰਗੀ ਹੈ? ਕੀ ਮਾਫੀ ਮੰਗਣ ਨਾਲ ਉੱਥੇ ਸ਼ਾਂਤੀ ਆ ਜੂਗੀ? ਕੀ ਉਹਨਾਂ ਦੀ ਨੀਤ ਸਾਫ਼ ਹੋ ਗਈ ਕੇਂਦਰ ਸਰਕਾਰ ਦੀ ਤੇ ਸੂਬਾ ਸਰਕਾਰ ਦੀ? ਜੇ ਨੀਤਾਂ ਉਹੀ ਨੇ ਕਿ ਪਾੜਨ ਤੇ ਰਾਜ ਕਰਨ ਦੀ ਨੀਤੀ ਤੇ ਚੱਲਣਾ ਅੰਗਰੇਜ਼ਾਂ ਦੀ ਤੇ, ਤਾਂ ਫਿਰ ਮਾਫੀ ਸ਼ਾਇਦ ਕੋਈ ਹੱਲ ਨਹੀਂ ਹੈ। ਹਾਂ, ਮਾਫੀ ਮੰਗ ਲਈ, ਜੇ ਹੁਣ ਬਹੁਤ ਗੈਰ ਗੰਭੀਰਤਾ ਨਾਲ ਉਹਨਾਂ ਮੁੱਦਿਆਂ ਨੂੰ ਵਿਚਾਰਿਆ ਜਾਂਦਾ ਹੈ ਜਿਨ੍ਹਾਂ ਨਾਲ ਇਹ ਸਾਰਾ ਉੱਥੇ ਚੱਲਿਆ ਸਿਲਸਿਲਾ, ਉਹਦੇ 'ਚ ਸ਼ਾਇਦ ਕੋਈ ਮੋੜਾ ਪੈ ਸਕਦਾ ਹੈ। ਤੇ ਮੋਦੀ ਜੀ ਨੂੰ ਵੀ, ਉਹ ਵੀ ਕਹਿੰਦੇ ਹੁੰਦੇ ਆ ਵੀ ਅਸੀਂ ਲੋਕਾਂ ਨੂੰ ਸਮਝਾ ਨਹੀਂ ਸਕੇ, ਮੈਂ ਇਸ ਗੱਲ ਲਈ ਖਿਮਾ ਚਾਹੁੰਦਾ, ਕਿਸਾਨਾਂ ਨੂੰ ਕਿਹਾ ਸੀ। ਕਿ ਮੋਦੀ ਵੀ ਇਸ ਕਿਸਮ ਦੀ ਕੋਈ ਲੰਗੜੀ ਜਿਹੀ ਮਾਫੀ ਮੰਗਣਗੇ? ਕੀ ਮੋਦੀ ਜੀ ਉੱਥੇ ਜਾਣਗੇ ਮਨੀਪੁਰ ਦੇ ਵਿੱਚ? ਇਹ ਬਹੁਤ ਵੱਡੇ ਸਵਾਲ ਨੇ। ਸਾਲ ਨਵਾਂ ਚੜ੍ਹ ਗਿਆ, ਪਰ ਸਵਾਲ ਹਜੇ ਪੁਰਾਣੇ ਨੇ। ਇਹਨਾਂ ਪੁਰਾਣੇ ਸਵਾਲਾਂ ਦੇ ਜਵਾਬ ਲੋਕ ਮੰਗਣਗੇ ਤੇ ਅਜੇ ਵੀ ਉੱਥੇ ਉਸੇ ਤਰ੍ਹਾਂ ਹੀ ਜਿਹੜੀ ਸਾੜ ਫੂਕ ਤੇ ਹੋਰ ਗੱਲਾਂ ਦੀਆਂ ਘਟਨਾਵਾਂ ਅਕਸਰ ਆਉਂਦੀਆਂ ਰਹਿੰਦੀਆਂ ਨੇ। ਦੂਸਰੀ ਗੱਲ ਦੋਸਤੋ, ਅਡਾਨੀ ਸਾਹਿਬ ਨੂੰ ਝਟਕੇ ਤੇ ਝਟਕੇ ਵੱਜ ਰਹੇ ਹੈ। ਜਦੋਂ ਦਾ ਅਡਾਨੀ ਸਾਹਿਬ ਦੇ ਵਾਰੰਟ ਨਿਕਲੇ ਆ ਉੱਥੇ ਅਮਰੀਕਾ ਦੇ ਵਿੱਚ, ਉਦੋਂ ਬਾਅਦ ਕਈ ਥਾਵਾਂ ਦੇ ਉੱਤੇ, ਕਈ ਦੇਸ਼ਾਂ ਦੇ ਵਿੱਚ ਉਹਨੂੰ ਝਟਕੇ ਵੱਜੇ ਆ ਤੇ ਸਾਡੇ ਦੇਸ਼ ਦੇ ਵਿੱਚ ਵੀ। ਤਾਮਿਲਨਾਡੂ ਦੀ ਜਿਹੜੀ ਉੱਥੋਂ ਦੀ ਬਿਜਲੀ ਵਾਲੀ ਕੰਪਨੀ ਹੈ, ਤਾਮਿਲਨਾਡੂ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਲਿਮਟਿਡ, ਉਹਨੇ ਇੱਕ ਟੈਂਡਰ ਦਿੱਤਾ ਹੋਇਆ ਸੀਗਾ ਅਡਾਨੀ ਨੇ ਉਸ ਟਾਈਮ ਕਿ ਵੀ ਜਿਹੜੇ ਸਮਾਰਟ ਮੀਟਰ ਲੱਗਣੇ ਆ ਉਹਦੇ ਵਿੱਚ, ਉਹਦਾ ਟੈਂਡਰ ਸੀਗਾ ਉਹ। ਉਹਦੇ 'ਚ ਕੁਛ ਪੈਸੇ ਕੇਂਦਰ ਸਰਕਾਰ ਨੇ ਵੀ ਦੇਣੇ ਸੀ, ਜਿਹਦੇ ਤੋਂ ਇਹ ਸਮਝ ਆਉਂਦੀ ਹੈ ਵੀ ਸਮਾਰਟ ਮੀਟਰ ਲਵਾਉਣ ਲਈ ਕੇਂਦਰ ਸਰਕਾਰ ਕਿੰਨਾ ਜ਼ਿਆਦਾ ਦਖਲ ਕਰਦੀ ਹੈ ਅੱਡ ਅੱਡ ਸੂਬਿਆਂ ਦੇ ਵਿੱਚ, ਸਾਡੇ ਪੰਜਾਬ 'ਚ ਵੀ ਕਰਦੀ ਹੈ। ਤੇ ਲੋਕ ਉਹਨਾਂ ਸਮਾਰਟ ਮੀਟਰਾਂ ਦਾ ਵਿਰੋਧ ਕਰਦੇ ਹੈ ਤੇ ਉਹ ਸਮਾਰਟ ਮੀਟਰ ਲਾਉਂਦੀ ਹੈ ਅਡਾਨੀ ਦੀ ਕੰਪਨੀ। ਜਾਣੀ ਕੇਂਦਰ ਸਰਕਾਰ ਆਪਣੇ ਕੋਲੋਂ ਚਾਰ ਪੈਸਿਆਂ ਦਾ ਲਾਲਚ ਦੇ ਕੇ ਸੂਬਿਆਂ ਨੂੰ ਉਹਦੇ ਵਿੱਚ ਫਸਾਉਂਦਾ ਹੈ ਵੀ ਤੁਸੀਂ ਵੀ ਪੈਸੇ ਦਿਓ ਤੇ ਫਾਇਦਾ ਅਡਾਨੀ ਨੂੰ ਹੁੰਦਾ ਹੈ। ਜਦੋਂ ਉਹਨਾਂ ਨੇ ਇਸ ਦੇ ਉੱਤੇ ਗੌਰ ਕੀਤੀ ਹੈ ਤਾਂ ਉਹਨਾਂ ਨੂੰ ਲੱਗਿਆ ਵੀ ਉਹਨੇ ਰੇਟ ਬਹੁਤ ਜ਼ਿਆਦਾ ਰੱਖੇ ਹੋਏ ਹੈ। ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਰੇਟਾਂ ਨੂੰ ਘਟਾ ਲੇ। ਜਦੋਂ ਕੋਈ ਗੱਲ ਨਾ ਬਣੀ ਤਾਂ ਉਹਨਾਂ ਨੇ ਜਿਹੜੇ ਅਡਾਨੀ ਨੂੰ ਦਿੱਤਿਆ ਹੋਇਆ ਟੈਂਡਰ ਹੈ, ਤਾਮਿਲਨਾਡੂ ਦੀ ਸਰਕਾਰ ਨੇ ਤੇ ਉਸ ਜਿਹੜੀ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਹੈ ਉਹਨੇ ਉਹ ਰੱਦ ਕਰ ਦਿੱਤਾ। ਅਗਲੀ ਗੱਲ ਦੋਸਤੋ, ਮੋਦੀ ਜੀ ਦੇ ਜਿਹੜੇ ਰੰਗ ਨਿਆਰੇ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਨੋਟਬੰਦੀ ਹੋਈ 2016 ਦੇ ਵਿੱਚ ਤਾਂ 500 ਤੇ 1000 ਦਾ ਨੋਟ ਬੰਦ ਕਰਕੇ 2000 ਦਾ ਨੋਟ ਕੱਢਤਾ। ਬਹੁਤ ਸਾਰੇ ਲੋਕਾਂ ਨੇ ਵਿਦੇਸ਼ ਵਿਦੇਸ਼ ਦੇ ਵਿੱਚ ਖਿੱਲੀ ਉਡਾਈ ਵੀ ਤੁਸੀਂ 1000 ਦਾ ਨੋਟ ਬੰਦ ਕਰਕੇ ਕਹਿੰਦੇ ਹੋ ਵੀ ਅਸੀਂ ਬਲੈਕ ਮਨੀ ਫੜਨੀ ਹੈ, ਤੇ ਬਲੈਕ ਮਨੀ ਫੜਨ ਲਈ ਤਾਂ ਫਿਰ ਛੋਟੇ ਨੋਟ ਬਣਾਉਣੇ ਚਾਹੀਦੇ ਸੀ, ਇਹ ਤੁਸੀਂ ਵੱਡਾ ਬਣਾ ਦਿੱਤਾ। ਖੈਰ, ਕਈ ਸਾਲ ਚੱਲਿਆ ਤੇ ਪਿਛਲੇ ਆਹ ਆ ਕੇ ਉਸ ਨੇ 2023 ਦੇ ਵਿੱਚ 19 ਮਈ ਨੂੰ ਕਹਿਤਾ ਵੀ ਇਹ 2000 ਦੇ ਨੋਟ ਹੁਣ ਨਹੀਂ ਚੱਲਣਗੇ, ਇਹਨਾਂ ਨੂੰ ਤੁਸੀਂ ਬੈਂਕਾਂ 'ਚ ਜਮ੍ਹਾਂ ਕਰਾ ਦਿਓ। ਉਹਦੀਆਂ ਬਹੁਤ ਲੰਬੀਆਂ ਰੱਖੀਆਂ, ਪਰ ਇਹ ਨਹੀਂ ਸੀ ਹੈਗਾ ਵੀ ਫਲਾਣੀ ਡੇਟ ਤੋਂ ਬਾਅਦ ਤੁਸੀਂ ਜਮ੍ਹਾਂ ਨਹੀਂ ਕਰਾ ਸਕਦੇ, ਉਹ ਰਿਜ਼ਰਵ ਬੈਂਕ 'ਚ ਜਮ੍ਹਾਂ ਹੋ ਸਕਦੇ ਸੀ। ਆ 31 ਦਸੰਬਰ ਨੂੰ ਪਰਸੋਂ ਜਿਹੜਾ ਹੈਗਾ, ਚੌਥੇ ਜਿਹੜੀ ਲੰਘੀ, ਪਰਸੋਂ ਜਿਹੜੀ ਗੱਲ ਲੰਘੀ ਹੈ, 31 ਦਸੰਬਰ 2024 ਤੱਕ ਜਿਹੜੇ ਨੋਟ ਜਮ੍ਹਾਂ ਨਹੀਂ ਹੋਏ ਅਜੇ ਵੀ, ਉਹ ਤਕਰੀਬਨ 6691 ਕਰੋੜ ਰੁਪਈਏ ਦੇ ਹੈ ਨੋਟ ਅਜੇ ਵੀ ਜਿਹੜੇ ਜਮ੍ਹਾਂ ਨਹੀਂ ਹੋਏ। 19 ਮਈ 2023, ਉਸ ਤੋਂ ਬਾਅਦ 31 ਦਸੰਬਰ 2024, ਯਾਨੀ 1 ਸਾਲ 7 ਮਹੀਨੇ ਤੋਂ ਵੱਧ ਦਾ ਸਮਾਂ ਇਸ ਗੱਲ ਦੇ ਉੱਤੇ ਲੰਘ ਗਿਆ ਤੇ ਅਜੇ ਵੀ 6691 ਕਰੋੜ ਰੁਪਏ ਦੇ ਨੋਟ ਉੱਥੇ ਪਹੁੰਚੇ ਨਹੀਂ ਹੈਗੇ। ਤੇ ਜਿੱਦਣ ਇਹ ਬੰਦ ਕੀਤੇ ਉਦਣ 3,56,000 ਕਰੋੜ ਰੁਪਏ ਦੇ ਨੋਟ ਸੀ, ਜਿਹਦੇ ਚੋਂ ਇਹ ਨੋਟ ਅਜੇ ਵੀ ਜਮ੍ਹਾਂ ਨਹੀਂ ਹੋਏ, ਯਾਨੀ ਅਜੇ ਵੀ ਤਕਰੀਬਨ 1.9% ਜਿਹੜੇ ਨੋਟ ਹੈ ਉਹ ਹਾਲੇ ਵੀ ਬਾਹਰ ਤੁਰੇ ਫਿਰਦੇ ਹੈ। ਇਹ ਮੋਦੀ ਜੀ ਦਾ ਹਾਲ ਚਾਲ ਹੈ। ਇੱਕ ਅਗਲਾ ਸਵਾਲ ਜਿਹੜਾ ਹੈ, ਬਹੁਤ ਵੱਡਾ ਸਵਾਲ ਪੁੱਛਿਆ ਜਾਂਦਾ ਹੈ। ਰਵੀਸ਼ ਕੁਮਾਰ ਜੀ ਇਸ ਗੱਲ ਨੂੰ ਕਾਫੀ ਲੈਂਦੇ ਰਹੇ ਆ, ਲੰਬੇ ਸਮੇਂ ਤੋਂ ਲੈਂਦੇ ਹੈ, ਤੇ ਕੱਲ੍ਹ ਵੀ ਇਹ ਪਰਸੋਂ ਜਿਹੜਾ ਪ੍ਰਭੂ ਚਾਵਲਾ ਬਹੁਤ ਮਸ਼ਹੂਰ ਪੱਤਰਕਾਰ ਨੇਗੇ, ਉਹਨਾਂ ਨੇ ਬੜਾ ਤਿੱਖਾ ਕਟਾਕਸ਼ ਕਰਿਆ ਹੈਗਾ ਭਾਰਤੀ ਲੋਕਾਂ ਦੇ ਉੱਤੇ ਤੇ ਸਰਕਾਰ ਦੇ ਉੱਤੇ। ਇੱਕ ਬੰਨੇ ਤਾਂ ਇਹ ਹੈ ਵੀ ਸਾਡਾ ਭਾਰਤ ਬਹੁਤ ਤਰੱਕੀਆਂ ਕਰ ਰਿਹਾ ਹੈ, ਅਸੀਂ ਦੱਸਦੇ ਹਾਂ ਵੀ ਸਾਡੀ ਜਿਹੜੀ ਆਰਥਿਕਤਾ ਹੈ ਉਹ ਥੋੜ੍ਹੇ ਸਮੇਂ ਤੱਕ ਤੀਜੀ ਸਭ ਤੋਂ ਵੱਡੀ ਆਰਥਿਕਤਾ ਹੋ ਜੂ ਦੁਨੀਆ ਦੇ ਵਿੱਚ, ਤੇ ਅਸੀਂ 5 ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣਨ ਵਾਲੇ ਹਾਂ। ਇੱਕ ਬੰਨੇ ਇਹ ਬਹੁਤ ਬੜੇ ਬੜੇ ਸਬਜ਼ ਬਾਗ ਦਿਖਾਏ ਜਾਂਦੇ ਹੈ, ਇੱਕ ਬੰਨੇ ਜਿਹੜੇ ਸਾਡੇ ਦੇਸ਼ ਦੇ ਜਿਹੜੇ ਅਰਬਾਂ ਪਤੀ ਨੇ, ਜਾਂ ਐਂ ਸਮਝ ਲਓ ਵੀ ਚਲੋ ਇਹਨੂੰ ਆਪਾਂ ਜਿਹੜੀ ਡਾਲਰਾਂ ਦੇ ਵਿੱਚ ਲੋਕ ਕਹਿੰਦੇ ਆ ਵੀ ਜਿਹੜਾ 1 ਮਿਲੀਅਨ ਡਾਲਰ ਜਾਣੀ 10 ਲੱਖ ਡਾਲਰ ਤੋਂ ਵੱਡਾ ਹੈਗਾ, ਜਿਹਦੇ ਕੋਲ ਜਾਇਦਾਦ ਹੈ, ਉਹਨੂੰ ਉਹ ਮਿਲੀਅਨੇਅਰ ਕਹਿੰਦੇ ਹੈ। ਉਹੋ ਜਿਹਿਆਂ ਦੀ ਗਿਣਤੀ ਭਾਰਤ ਨੂੰ ਛੱਡ ਕੇ ਦੂਜੇ ਦੇਸ਼ਾਂ 'ਚ, ਯੂਰਪ ਵਗੈਰਾ 'ਚ ਜਾਣ ਵਾਲਿਆਂ ਦੀ ਗਿਣਤੀ ਜਿਹੜੀ ਪਿਛਲੇ ਸਾਲ 5100 ਬੰਦੇ ਇੱਥੋਂ ਛੱਡ ਕੇ ਆਪਣਾ ਬੋਰੀਆ ਬਿਸਤਰਾ ਚੱਕ ਕੇ ਗੋਲ ਕਰਕੇ ਭਾਰਤ ਨੂੰ ਬਾਏ ਬਾਏ ਕਹਿ ਕੇ ਇੱਥੋਂ ਦੀ ਨਾਗਰਿਕਤਾ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਵਸੇ, ਚਾਹੇ ਉਹ ਯੂਰਪ ਦੇ ਮੁਲਕ ਨੇ, ਚਾਹੇ ਸਿੰਗਾਪੁਰ ਹੈ ਤੇ ਚਾਹੇ ਕੋਈ ਹੋਰ ਨੇ, ਉੱਥੇ ਜਾ ਵਸੇ ਹੈ। ਤੇ ਇਸ ਸਾਲ ਉਹਨਾਂ ਦੀ ਗਿਣਤੀ 4300 ਹੈ ਅਜਿਹੇ ਮਿਲੀਨੇਅਰਸ ਦੀ ਜਿਹੜੇ ਵੱਡੇ ਵੱਡੇ ਹੈ। ਇੱਕ ਬੰਨੇ ਅਸੀਂ ਜਿਹੜਾ 81.5 ਕਰੋੜ ਲੋਕਾਂ ਨੂੰ 5 ਕਿਲੋ ਅਨਾਜ ਦੇ ਕੇ ਸਮਝ ਰਹੇ ਹਾਂ ਵੀ ਇਹ ਗੱਲ ਹੈ, ਇੱਕ ਬੰਨੇ ਜਿਹੜੇ ਇਸ ਜਿਹੜੀ ਅਖੌਤੀ ਤਰੱਕੀ ਹੋ ਰਹੀ ਹੈ ਸਾਡੇ ਦੇਸ਼ ਦੀ, ਉਸ ਤਰੱਕੀ ਦਾ ਮਾਲ ਛਕਣ ਵਾਲੇ, ਜਿਨ੍ਹਾਂ ਕੋਲੋਂ ਮਾਲ ਵੱਡੀ ਪੱਧਰ ਤੇ ਜਾਂਦਾ ਹੈ, ਉਹ ਭਾਰਤ 'ਚ ਰਹਿਣਾ ਪਸੰਦ ਨਹੀਂ ਕਰਦੇ ਤੇ ਉਹ ਬਾਹਰਲੇ ਮੁਲਕਾਂ 'ਚ ਜਾਂਦੇ ਹੈ। ਉਹਨਾਂ ਨੇ ਕਈ ਸਾਰੇ ਫਿਲਮ ਵਾਲਿਆਂ ਦੇ, ਬਹੁਤ ਸਾਰੇ ਖੇਡਾਂ ਵਾਲਿਆਂ ਦੇ ਤੇ ਬਹੁਤ ਸਾਰੇ ਹੋਰ ਕਾਰੋਬਾਰੀਆਂ ਦੇ ਦਾ ਜ਼ਿਕਰ ਕੀਤਾ। ਅਸੀਂ ਕਿਸੇ ਦਾ ਨਾਂ ਨਹੀਂ ਲਵਾਂਗੇ ਇਸ ਗੱਲ ਦੇ ਵਿੱਚ। ਤੇ ਜਦ ਕਿ ਜਿਹੜੇ ਟਰੰਪ ਦੇ ਇੱਕ ਸਹਾਇਕ ਨੇ ਉਹਨਾਂ ਦੇ, ਉਹਦਾ ਨਾਂ ਹੈ ਲੌਰਾ ਲੂਮਰ। ਲੌਰਾ ਲੂਮਰ ਨੇ ਇਹ ਕਿਹਾ ਵੀ ਜਿਹੜੇ ਇਹ ਲੋਕ ਤੀਜੀ ਦੁਨੀਆ ਤੋਂ ਸਾਡੇ ਪੱਛਮ ਦੇ ਮੁਲਕਾਂ 'ਚ ਆਉਂਦੇ ਹੈ ਜਾਂ ਖਾਸ ਤੌਰ ਤੇ ਅਮਰੀਕਾ 'ਚ ਆਉਂਦੇ ਹੈ, ਇਹ ਤੀਜੀ ਸੰਸਾਰ ਦੇ ਹਮਲਾਵਰ ਨੇ। ਜਿਵੇਂ ਅਸੀਂ ਭਾਰਤੀ ਲੋਕ ਜਿਹੜੇ ਹੈ ਆਪਣੇ ਨਾਦਰ ਸ਼ਾਹ ਨੂੰ, ਅਹਿਮਦ ਸ਼ਾਹ ਅਬਦਾਲੀ ਨੂੰ ਇੱਕ ਹਮਲਾਵਰ ਕਹਿੰਦੇ ਆ, ਜਿਹੜੇ ਇੱਥੇ ਹਮਲੇ ਕਰਦੇ ਹੈ ਤੇ ਇੱਥੋਂ ਦਾ ਮਾਲ ਲੁੱਟ ਕੇ ਚਲੇ ਜਾਂਦੇ ਹੈ। ਐਸ ਕਿਸਮ ਦੇ ਹਮਲਾਵਰ ਉਹਨਾਂ ਨੂੰ ਕਿਹਾ ਜਾ ਰਿਹਾ। ਤਾਂ ਹੀ ਜਿਹੜੇ ਉੱਥੇ ਦੇ ਬਾਹਰੋਂ ਦੇਸ਼ਾਂ ਚੋਂ ਜਾ ਕੇ ਲੋਕ ਉੱਥੇ ਜਾਂਦੇ ਆ ਕੰਮ ਧੰਦਾ ਕਰਨ ਤੇ ਵਸਦੇ ਆ, ਉਹਨਾਂ ਨੂੰ ਬੜਾ ਮਾੜੀ ਨਿਗਾਹ ਨਾਲ ਦੇਖਿਆ ਜਾਂਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਵੱਡਾ ਪ੍ਰਚਾਰ ਕੀਤਾ ਜਾਂਦਾ ਹੈ। ਤੇ ਆਹ ਜਿਹੜਾ ਪ੍ਰਚਾਰ ਦਾ ਇੱਕ ਆਹ ਸਾਧਨ ਹੈ ਵੀ ਇਹ ਹਮਲਾਵਰ ਨੇ ਤੀਜੀ ਦੁਨੀਆ ਦੇ, ਸਾਡੇ ਦੇਸ਼ ਤੇ ਆ ਕੇ ਇਹਨਾਂ ਨੇ ਹਮਲਾ ਕੀਤਾ, ਸਾਡੇ ਸਾਧਨਾਂ ਨੂੰ ਲੁੱਟ ਰਹੇ ਹੈ। ਜਦ ਇਹ ਰੁੱਖ ਹੋਵੇ ਫੇਰ ਵੀ ਭਾਰਤੀ ਲੋਕ ਜਾਣ, ਆਪਣਾ ਸਮਾਨ ਚੱਕ ਕੇ ਤੇ ਪੈਸਾ ਧੇਲਾ ਲੈ ਕੇ ਉੱਥੇ ਪਹੁੰਚ ਜਾਣ, ਤਾਂ ਕਿ ਉਹਨਾਂ ਨੂੰ ਲੱਗਦਾ ਇਹ ਹੈ ਵੀ ਅਸੀਂ ਇੱਥੇ ਜ਼ਿਆਦਾ ਸੇਫ ਹਾਂ, ਤਾਂ ਸਾਨੂੰ ਸੋਚਣਾ ਪਊਗਾ ਕਿ ਅਸੀਂ ਕਿੱਡੀ ਕੁ ਤਾਕਤ ਬਣ ਗਏ ਤੇ ਕਿੱਡੀ ਕੁ ਬਣ ਰਹੇ ਹਾਂ ਜਾਂ ਕਿੰਨੀ ਕੁ ਬਣ ਸਕਦੇ ਹਾਂ। ਤੇ ਸਾਨੂੰ ਸੋਚਣਾ ਇਹ ਪਊਗਾ ਕਿ ਕੀ ਅਸੀਂ ਜਿਹੜੀਆਂ ਨੀਤੀਆਂ ਨਾਲ ਕੁਝ ਚੰਦ ਲੋਕ ਅਮੀਰ ਹੋ ਰਹੇ ਤੇ ਉਹ ਅਮੀਰ ਹੋਣ ਤੋਂ ਬਾਅਦ ਬਾਹਰਲੇ ਮੁਲਕਾਂ ਨੂੰ ਉੱਡਦੇ ਹੈ ਸਮਾਨ ਲੈ ਕੇ, ਉਹ ਸਾਡੇ ਉਹ ਜਿਹੜੇ ਹਮਲਾਵਰ ਸੀ, ਅਹਿਮਦ ਸ਼ਾਹ ਅਬਦਾਲੀ ਵਗੈਰਾ, ਉਹ ਤਾਂ ਸਾਡਾ ਸਮਾਨ ਲੁੱਟ ਕੇ ਲੈ ਕੇ ਜਾਂਦੇ ਸੀਗੇ ਬਾਹਰ, ਇੱਥੇ ਨਹੀਂ ਸੀ ਰਹਿੰਦੇ। ਉਹ ਤਾਂ ਉੱਥੇ ਰਹਿਣ ਲਈ ਜਾ ਰਹੇ, ਸਮਾਨ ਭਾਰਤ ਤੋਂ ਲੈ ਕੇ ਲੁੱਟ ਕੇ ਗਏ ਆ ਉਹ। ਸੋ ਕੀ ਅਸੀਂ ਅਜਿਹੀ ਲੁੱਟ ਰੋਕਣ ਵਾਲੇ ਰਾਹ ਪਵਾਂਗੇ? ਦੇਸ਼ ਦੇ ਹਾਕਮਾਂ ਨੇ ਤਾਂ ਪੈਣਾ ਨਹੀਂ ਭਰਾਵੋ, ਇਹ ਸਾਨੂੰ ਸੋਚਣਾ ਪੈਣਾ ਵੀ ਅਸੀਂ ਕੀ ਕਰਨਾ ਹੈਗਾ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।